ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਸਮੂਹ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਖਡੂਰ ਸਾਹਿਬ ਹਲਕੇ 'ਚ ਭਾਈ amritpal singh ਨੂੰ ਵੱਡੀ ਜੀਤ ਲੀਡ ਨਾਲ ਜਿਤਾਇਆ, ਫਰੀਦਕੋਟ ਤੋਂ ਸਰਬਜੀਤ ਨੂੰ ਜਿਤਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਜਿੱਦਾਂ ਹੁਣ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ 'ਚ 31 ਜੁਲਾਈ ਤੱਕ ਬਣਨੀਆਂ, ਤੇ ਇਹਦੇ ਵਾਸਤੇ ਤੁਸੀਂ ਵੱਧ ਤੋਂ ਵੱਧ ਸਾਰੇ ਸਿਆਣੇ ਆਪੋ ਆਪਣੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਜਿੱਥੇ ਜਿੱਥੇ ਵੀ ਤੁਸੀਂ ਵਸਦੇ ਜੋ, ਆਪੋ ਆਪਣੀਆਂ ਵੋਟਾਂ ਬਣਾਉਣ ਦੀ, ਜਿਹਦੀਆਂ ਵੀ ਬਣ ਸਕਦੀਆਂ ਸਾਰਿਆਂ ਦੀ ਬਣਾਉਣ ਦੀ ਕੋਸ਼ਿਸ਼ ਕਰੋ ਕਿ ਉਹ ਸਾਰੇ ਆਪਣੇ ਅਧਿਕਾਰ ਦਾ ਇਸਤੇਮਾਲ ਕਰਕੇ ਤੇ ਆਪਾਂ ਜਿਹੜੀ ਸ਼੍ਰੋਮਣੀ ਕਮੇਟੀ 'ਚ ਜਿਹੜੀਆਂ ਕੁਛ ਪ੍ਰਬੰਧ 'ਚ ਨਿਘਾਰ ਆਇਆ ਹੋਇਆ ਤੇ ਉਹ ਆਪਾਂ ਚੰਗੇ, ਜਦੋਂ ਕਿਤੇ ਇਲੈਕਸ਼ਨ ਹੁੰਦੀ ਹੈ ਤੇ ਚੰਗੇ ਲੋਕਾਂ ਨੂੰ ਚੁਣ ਕੇ ਉੱਥੇ ਭੇਜਿਆ ਜਾਵੇ, ਤੇ ਉਹ ਜਿਹੜੀ ਆਪਣੀ ਬੜੀ ਸਰਮੌਰ ਕਮੇਟੀ ਆ ਉਹਦੇ 'ਚ ਵੀ ਚੰਗੇ ਕਿਰਦਾਰ ਵਾਲੇ ਲੋਕਾਂ ਨੂੰ ਉਹਦੇ 'ਚ ਮੌਕਾ ਮਿਲੇ ਸੇਵਾ ਕਰਨ ਦਾ, ਤੇ ਉਹ ਸਾਡੀ ਕੌਮ ਨੂੰ ਜਿਹੜਾ ਅੱਗੇ ਲੈ ਕੇ ਜਾਣ, ਜਿਹੜੇ ਸਾਡੇ ਸਿੱਖਿਆ ਜਾਂ ਧਰਮ ਪ੍ਰਚਾਰ 'ਚ ਸੁਧਾਰ ਹੋ ਕੇ ਜੋ ਇਹ ਧਰਮ ਪਰਿਵਰਤਨ ਜਾਂ ਇਹੋ ਜਿਹੀਆਂ ਜਿਹੜੇ ਸਾਡੇ 'ਤੇ ਅਟੈਕ ਹੋ ਰਹੇ ਆ ਜਾਂ ਡੇਰੇਵਾਦ ਦੇ, ਉਹਦਾ ਅਸੀਂ ਮੁਕਾਬਲਾ ਕਰ ਸਕੀਏ। ਇਸ ਕਰਕੇ ਇਹ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਆਪਾਂ ਵੱਧ ਤੋਂ ਵੱਧ ਜਿਹਦੀ ਵੀ ਵੋਟ ਬਣ ਸਕਦੀ ਆ ਇਹ ਸਹੀ ਤਰੀਕੇ ਨਾਲ ਉਹ ਉਹਨੂੰ ਹਰੇਕ ਨੂੰ ਬਣਾਉਣੀ ਜ਼ਰੂਰੀ ਹੈ। ਤੇ ਇਸ ਕਰਕੇ ਸਾਰੇ ਜਣੇ ਸਹਿਯੋਗ ਕਰਕੇ ਇੱਕ ਦੂਜੇ ਨਾਲ ਮਿਲ ਕੇ ਤੇ ਤੁਸੀਂ ਇਹ ਕਾਰਜ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।